ਹਾਂਜੀ ਦੋਸਤੋ, ਅੱਜ ਪਹੁੰਚੇ ਆਪਾਂ ਲੌਂਗੋ ਵਾਲੀਆਂ ਦੇ ਸ਼ੋਰੂਮ ਤੇ, ਟਾਈਲਾਂ ਹੀ ਟਾਈਲਾਂ, ਤੇ ਨੇੜੇ ਗੁਰਦੁਆਰਾ ਨਾਨਕਸਰ। ਤੇ ਦੇਖ ਸਕਦੇ ਹੋ ਇਹ ਰੋਡ ਆ, ਪੁਲ ਚੜ੍ਹਨ ਤੋਂ ਪਹਿਲਾਂ ਇਹਨਾਂ ਦੀ ਦੁਕਾਨ ਆਉਂਦੀ ਆ ਖੱਬੇ ਹੱਥ, ਜਦੋਂ ਆਪਾਂ ਧਨੌਲਾ ਰੋਡ ਤੋਂ ਆਉਣੇ ਆ, ਤੇ ਬਿਲਕੁਲ ਗੁਰਦੁਆਰੇ ਦੇ ਨਾਲ ਆ, ਗਲੀ ਦੇ ਨਾਲ ਇਹ ਸ਼ੋਰੂਮ ਆ, ਦੇਖ ਸਕਦੇ ਹੋ ਤੁਸੀਂ। ਤੇ ਆਪਣੇ ਦੋਸਤ ਮਿੱਤਰ ਦਾ ਕਾਫੀ ਦਿਨਾਂ ਤੋਂ ਆਪਾਂ ਨੂੰ ਫੋਨ ਮੈਸੇਜ ਕਰ ਰਿਹਾ ਸੀ, ਕਹਿੰਦਾ ਬਾਈ ਜੀ ਮਿਲ ਕੇ ਜਾਇਓ ਜਰੂਰ। ਤੇ ਅੱਜ ਆਪਾਂ ਵੀਰ ਕੋਲੇ ਪਹੁੰਚੇ, ਨਵਾਂ ਕੰਮ ਸਟਾਰਟ ਕੀਤਾ, ਵੱਧ ਤੋਂ ਵੱਧ ਕਰੋ ਸਪੋਰਟ ਤੇ ਗਾਰੰਟੀ ਆਪਣੀ ਹੋਊਗੀ ਜਿਹੜਾ ਵੀ ਕੋਈ ਮਾਲ ਲਓਗੇ ਵੀਰ ਕੋਲੋਂ। ਦੇਖ ਸਕਦੇ ਹੋ ਦੋਸਤੋ, ਇਹ ਵੀਰ ਕੋਲੇ ਸਾਰਾ ਮਾਲ ਹੈਗਾ ਟਾਈਲਾਂ ਦਾ, ਠੀਕ ਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਵੀ ਕੋਈ ਵੀਰ ਇੱਥੋਂ ਸਮਾਨ ਲਊਗਾ, ਜ਼ਿੰਮੇਵਾਰੀ ਮੇਰੀ ਹੋਊਗੀ, ਠੀਕ ਆ। ਵੀ ਆਪਾਂ ਆਪ ਦਾ ਬੰਦਾ ਕਰਕੇ ਜਾਂ ਆਪ ਦਾ ਦੋਸਤ ਮਿੱਤਰ ਕਰਕੇ ਤਾਂ ਵੀਡੀਓ ਬਣਾਉਣ ਆਏ ਆ, ਕੋਈ ਹੋਰ ਆਪਾਂ ਕੋਈ ਕਮਿਸ਼ਨ ਨਹੀਂ ਲਿਆ, ਕੋਈ ਵੀਡੀਓ ਦੇ ਪੈਸੇ ਨਹੀਂ ਲਏ। ਮਾਲ ਚੰਗਾ, ਠੀਕ ਆ। ਪਹਿਲਾਂ ਵੀ ਆਪਾਂ ਇੱਕ ਦੋ ਬੰਦਿਆਂ ਨੂੰ ਦਵਾਇਆ ਸਾਲ ਡੇਢ ਸਾਲ ਪਹਿਲਾਂ, ਠੀਕ ਆ। ਤੇ ਇਹਨਾਂ ਨੇ ਹੁਣ ਦੁਬਾਰਾ ਨਵਾਂ ਕੰਮ ਕੀਤਾ ਗਾ, ਤਾਂ ਇਸ ਲਈ ਅੱਜ ਆਪਾਂ ਇਹਨਾਂ ਕੋਲੇ ਪਹੁੰਚੇ ਆ। ਟਾਈਲਾਂ ਦੇ ਸਾਈਜ਼ ਦੇਖ ਸਕਦੇ ਹੋ ਤੁਸੀਂ, 2 ਬਾਈ 4, 4 ਬਾਈ 4 ਦੇ ਸਾਈਜ਼ ਵੀ ਪਏ ਆ, ਜਿਵੇਂ ਉਹ ਸਾਈਜ਼ ਦੇਖ ਸਕਦੇ ਹੋ, 4 ਬਾਈ 4 ਦਾ ਵੀ ਹੈਗਾ, 2 ਬਾਈ 2 ਦੇ ਸਾਈਜ਼। ਬਾਕੀ ਜਿਹੜਾ ਮਰਜ਼ੀ ਤੁਸੀਂ ਮਟੀਰੀਅਲ ਲੈ ਸਕਦੇ ਹੋ, ਇੱਕ ਨੰਬਰ ਕੁਆਲਿਟੀ ਦੇ ਵਿੱਚ ਹੋਊਗਾ, ਠੀਕ ਆ। ਬਾਜ਼ਾਰ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਰੇਟ ਮਿਲਦਾ ਹੋਇਆ ਫੁੱਟ ਦਾ, ਠੀਕ ਆ, ਉਦੋਂ ਵੀ 1-2 ਰੁਪਏ ਲੈਸ ਨਾਲ ਮਿਲ ਜੂਗਾ, ਠੀਕ ਆ। ਆਪਣਾ ਨਾਂ ਲੈ ਲਿਓ, ਬਾਹਲੀ ਗੱਲ ਕੀ ਆ, ਠੀਕ ਆ। ਉਹਦੇ ਨਾਂ ਦੇ ਆਪਣੇ ਤੇ ਤੁਹਾਨੂੰ 1-2 ਰੁਪਏ ਹੋਰ ਵੀ ਲੈਸ ਕਰਾ ਦਾਂਗੇ, ਜਿਹੜਾ ਇਹ ਰੇਟ ਤੁਹਾਨੂੰ ਬੋਲਣਗੇ, ਠੀਕ ਆ। ਤੇ ਗਾਰੰਟੀ ਆਪਣੀ ਹੋਊਗੀ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ, ਠੀਕ ਆ। ਮੈਨੂੰ ਫੋਨ ਕਰ ਲਓ ਜੇ ਕੋਈ ਨੁਕਸਾਨ ਹੁੰਦਾ ਤੁਹਾਡਾ, ਤਾਂ ਆਪਾਂ ਗਾਰੰਟੀ ਦੇ ਦਾਂਗੇ, ਠੀਕ ਆ। ਤੇ ਬਾਕੀ ਹੁਣ ਆਪਾਂ ਵੀਰ ਨਾਲ ਗੱਲ ਕਰਾਵਾਂਗੇ। ਕੀ ਹਾਲ ਆ ਬਾਈ ਜਗਦੀਪ?
ਵਧੀਆ ਜੀ, ਵਧੀਆ, ਤੁਸੀਂ ਦੱਸੋ।
ਤੇ ਆਪਣਾ ਵੈਸੇ ਤਾਂ ਮੈਂ ਐਡਰੈਸ ਦੱਸ ਦਿੱਤਾ, ਤੇ ਮਾੜਾ ਜਿਹਾ ਦੁਬਾਰਾ ਬੋਲ ਕੇ ਦੱਸ ਦਿਓ ਤੁਹਾਡਾ ਐਡਰੈਸ ਕੀ ਹੈ।
ਆਪਣਾ ਐਡਰੈਸ ਹੈਗਾ ਵੀਰੇ ਨਾਨਕਸਰ ਰੋਡ, ਨਾਨਕਸਰ ਗੁਰਦੁਆਰੇ ਦੇ ਬਿਲਕੁਲ ਨਾਲ।
ਠੀਕ ਹੈ।
Dullat Trading Company, tile showroom Barnala.
ਠੀਕ ਹੈ।
ਬਾਕੀ ਮੋਬਾਈਲ ਨੰਬਰ ਹੈਗਾ 9592877073।
ਠੀਕ ਹੈ। ਤੇ ਸਾਈਜ਼ ਸਾਰੇ ਪਏ ਆ ਵੀਰਾਂ ਕੋਲੇ ਤੇ ਇੱਕ ਨੰਬਰ ਕੁਆਲਿਟੀ ਦੇ ਵਿੱਚ ਆ ਜਮਾਂ।
ਸਾਈਜ਼ ਆਪਣੇ ਕੋਲੇ ਸਾਰੇ ਮਿਲ ਜਾਣਗੇ ਜੀ।
ਜੇ ਕੋਈ ਗੜਬੜ ਹੋਊਗੀ ਤਾਂ ਉਹਦੇ ਆਪਾਂ ਜ਼ਿੰਮੇਵਾਰ ਆ, ਵਾਰੀ ਵਾਰੀ ਕਹਿ ਰਹੇ ਆ, ਠੀਕ ਆ। ਤੇ ਵੀਰਾਂ ਨੂੰ ਸਪੋਰਟ ਲਾਜ਼ਮੀ ਕਰੋ, ਨਵਾਂ ਕੰਮ ਸਟਾਰਟ ਕੀਤਾ ਇਹਨਾਂ ਨੇ, ਠੀਕ ਆ। ਤੇ ਪਿਛਲੇ 3-4 ਮਹੀਨਿਆਂ ਤੋਂ ਇਹ ਦੁਕਾਨ ਕੀਤੀ ਇਹਨਾਂ ਨੇ, ਤੇ ਜਰੂਰ ਸਪੋਰਟ ਕਰੋ, ਜਰੂਰ ਮਾਲ ਲਿਓ, ਆਪਣੀ ਗਾਰੰਟੀ ਆ, ਠੀਕ ਹੈ ਜੀ।